ਨੂੰ ਡਰਾਇਆ ਜਾਂਦਾ ਵਾ, ਇਹਨਾਂ ਨੂੰ ਨੌਕਰੀਆਂ ਤੋਂ ਕੂੜਾ ਨਾ ਸੁੱਟਣ ਦੇ ਕਰਕੇ ਜਾਂ ਹੋਰ ਕਈ ਤਸੀਹੇ ਦੇ ਝੱਲੇ ਜਾਂਦੇ ਆ। ਇੱਕ ਬਹੁਤ ਸਤਿਕਾਰਯੋਗ ਗੁਰੂ ਨਾਨਕ ਦੇਵ ਜੀ ਸੀਗੇ ਸਾਡੇ ਪੂਜਨੀਏ, ਉਹ ਉਹਨਾਂ ਦੇ ਸਮੇਂ ਦੇ ਵਿੱਚ, ਉਸ ਤੋਂ ਪਿੱਛੇ ਸਮੇਂ ਦੇ ਵਿੱਚ ਤਸੀਹੇ ਝੱਲੇ ਜਾਂਦੇ ਸੀ। ਹੁਣ ਵੀ ਜਿਹੜੇ ਆ ਤਸੀਹੇ ਝੱਲੇ ਜਾ ਰਹੇ ਆ ਕਾਰਪੋਰੇਸ਼ਨ ਦੇ ਲੋਕਾਂ ਦੇ ਦੁਆਰਾ ਤੇ ਕਾਰਪੋਰੇਸ਼ਨ ਦੇ ਲੋਕਾਂ ਦੇ ਨਾਲ।
ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ ਜੀ, ਅੱਜ ਤਾਂ ਵੈਸੇ ਵੀ ਬੜਾ ਇੱਕ ਖਾਸ ਦਿਨ ਸੀ, ਅੱਜ ਕੇਜਰੀਵਾਲ ਸਾਹਿਬ ਵੀ ਆਏ ਹੋਏ ਨੇ ਜੀ ਲੁਧਿਆਣੇ ਦੇ ਵਿੱਚ, ਡੀਸੀ ਦਫ਼ਤਰ ਸਵੇਰੇ ਆਏ ਸੀ ਜੀ। ਭਗਵੰਤ ਮਾਨ ਸਾਹਿਬ ਵੀ ਆਏ ਸੀ, ਤੇ ਅੱਜ ਦੇ ਦਿਨ ਵੀ ਆਹ ਹਾਲ ਹੈ ਤੇ ਮਾੜਾ ਹਾਲ ਹੈ ਜੀ।
ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਆ ਕਿ ਸਾਰਾ ਕੁਝ ਕੰਮ ਵਧੀਆ ਹੋਵੇ। ਐਮਐਲਏ ਸਾਹਿਬ ਵੀ ਸਾਰੇ ਕੰਮ ਵਧੀਆ ਕਰ ਰਹੇ ਆ, ਲੇਕਿਨ ਅਸੀਂ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਾਂਗੇ, ਜਿਹੜਾ ਆਹ ਸਮਾਜ ਦੇ ਵਿੱਚ ਧੱਕਾ ਹੋ ਰਿਹਾ ਪਿਆ, ਅਤਿਆਚਾਰ ਹੋ ਰਿਹਾ ਪਿਆ ਵਾ ਔਰ ਸਮਾਜ ਦੇ ਵਿੱਚ ਇਹਨਾਂ ਡੈਂਪਾਂ ਦੇ ਮਾਧਿਅਮ ਨਾਲ ਕਤਲ ਹੋ ਰਹੇ ਪਏ ਆ, ਇਹਨਾਂ ਨੂੰ ਫੌਰੀ ਤੌਰ ਤੇ ਜਿਹੜਾ ਬੰਦ ਕਰਵਾ ਦਿੱਤਾ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਹੋਰ ਸਮਾਜ ਦਾ ਕੋਈ ਕਤਲ ਨਾ ਹੋ ਸਕੇ, ਸਮਾਜ ਦਾ ਕੋਈ ਵੱਡੇ ਪੱਧਰ ਤੇ ਨੁਕਸਾਨ ਨਾ ਹੋ ਸਕੇ। ਇਹ ਅਸੀਂ ਤੁਹਾਡੇ ਮਾਧਿਅਮ ਨਾਲ ਆਮ ਆਦਮੀ ਪਾਰਟੀ ਦੀ ਸਮੁੱਚੀ ਸਰਕਾਰ ਤੇ ਸਮੁੱਚੀ ਲੀਡਰਸ਼ਿਪ ਨੂੰ ਬੇਨਤੀ ਕਰਦੇ ਆ।
ਕਿਹੜੇ ਕਿਹੜੇ ਖਾਸ ਸੀਨੀਅਰ ਅਫਸਰਾਂ ਦੇ ਨਾਲ ਤੁਸੀਂ ਗੱਲਬਾਤ ਕੀਤੀ ਹੈ ਜੀ?
ਇੱਥੇ ਜੀ ਹੁਣੀ ਚੀਫ ਸੈਨੇਟਰੀ ਇੰਸਪੈਕਟਰ ਰਜਿੰਦਰ ਜੀ ਦਾ ਫੋਨ ਆਇਆ ਸੀ। ਮੈਂ ਕਿਹਾ ਜੀ ਤੁਸੀਂ ਇੱਥੇ ਆਓ, ਲੋਕਾਂ ਨੂੰ ਆਸ਼ਵਾਸਨ ਦਿਓ ਤੇ ਜਿਹੜੇ ਜੁਆਇੰਟ ਕਮਿਸ਼ਨਰ ਸਾਹਿਬ ਉਹ ਵੀ ਇੱਥੇ ਆਣ। ਤੇ ਕਹਿੰਦੇ ਜੀ ਮੈਂ ਤਾਂ ਸੈਨੇਟਰੀ ਇੰਸਪੈਕਟਰ ਭੇਜਤਾ। ਹੁਣ ਸੈਨੇਟਰੀ ਇੰਸਪੈਕਟਰ ਵੀ ਜਿਹੜੀ ਆ ਵਾ ਉਹ ਵੀਡੀਓ ਬਣਾ ਕੇ ਲੈ ਗਿਆ ਸਾਡੀ, ਗੱਲ ਨਹੀਂ ਕੀਤੀ ਸੈਨੇਟਰੀ ਇੰਸਪੈਕਟਰ ਨੇ। ਸਿਰਫ ਵੀਡੀਓ, ਕੀ ਨਾਂ ਸੈਨੇਟਰੀ ਇੰਸਪੈਕਟਰ ਦਾ, ਉਹ ਵੀਡੀਓ ਬਣਾ ਕੇ ਲੈ ਗਿਆ ਵਾ, ਲੇਕਿਨ ਗੱਲ ਨਹੀਂ ਕੀਤੀ। ਉਹ ਸਾਨੂੰ ਡਰਾਉਣਾ ਚਾਹੁੰਦਾ ਵਾ ਕਿ ਇਹ ਬੰਦੇ ਵੀਡੀਓ ਬਣਾ ਕੇ ਲੈ ਜਾਊਂਗਾ ਤੇ ਇਹਨਾਂ ਤੇ ਕਾਰਵਾਈ ਅਸੀਂ ਕਰਵਾ ਦਾਂਗੇ। ਅਸੀਂ ਕਾਰਵਾਈਆਂ ਤੋਂ ਨਹੀਂ ਡਰਨ ਵਾਲੇ, ਅਸੀਂ ਸਮਾਜ ਦੀ ਲੜਾਈ ਲੜਦੇ ਆ ਤੇ ਲੜਦੇ ਰਵਾਂਗੇ। ਮੈਂ ਹੁਣ ਸੈਂਟਰੀ ਨੂੰ ਦੱਸ ਦੇਣਾ ਚਾਹੁੰਦਾ, ਜਿਹੜਾ ਦੀ ਵੀਡੀਓ ਬਣਾ ਕੇ ਲੈ ਕੇ ਗਿਆ ਵਾ, ਜਿਹੜਾ ਮਿਲ ਕੇ ਵੀ ਨਹੀਂ ਗਿਆ, ਕਿ ਅਸੀਂ ਇੱਥੇ ਬੈਠੇ ਆ ਔਰ ਬੈਠੇ ਰਵਾਂਗੇ ਜਦ ਤੱਕ ਇਨਸਾਫ ਨਹੀਂ ਮਿਲਦਾ। ਬਹੁਤ ਬਹੁਤ ਧੰਨਵਾਦ।
ਜਿਹੜਾ ਪੀੜਤ ਪਰਿਵਾਰ ਹੈ ਜੀ, ਉਹਦੀ ਕਿਵੇਂ ਹੈਲਪ ਹੋਣੀ ਚਾਹੀਦੀ ਹੈ ਜੀ ਸਰਕਾਰ ਵੱਲੋਂ?
ਪੀੜਤ ਪਰਿਵਾਰ ਦੀ ਜਿਹੜੀ ਹੈਲਪ ਆ, ਅਸੀਂ ਚਾਹੁੰਦੇ ਕਿ ਦੋ ਕਾਰਪੋਰੇਸ਼ਨ ਦੇ ਪਰਿਵਾਰ ਨੂੰ ਨੌਕਰੀਆਂ ਮਿਲੇ। ਇੱਕ ਤਾਂ ਜਿਹੜੀ ਡੈਥ ਕੇਸ ਦੀ ਨੌਕਰੀ ਹੈਗੀ ਆ, ਜਿਹੜਾ ਬੰਦਾ ਜਸਪਾਲ ਜੀ ਮਰੇ ਆ, ਉਹ ਤਾਂ ਮਿਲਣੀ ਮਿਲਣੀ ਹੈਗੀ ਆ, ਲੇਕਿਨ ਇੱਕ ਨੌਕਰੀ ਜਿਹੜੀ ਆ ਉਹ ਉਹਨਾਂ ਨੂੰ ਹੋਰ ਐਡੀਸ਼ਨਲ ਦਿੱਤੀ ਜਾਵੇ, ਤਾਂ ਜੋ ਘੱਟ ਤੋਂ ਘੱਟ ਉਹਨਾਂ ਨੂੰ ਲੱਗੇ ਕਿ ਸਾਡੇ ਫਾਦਰ ਸਾਹਿਬ ਦੀ ਤੇ ਸਾਡੇ ਹਸਬੈਂਡ ਦੀ ਜਿਹੜੀ ਡੈਥ ਹੋਈ ਆ, ਉਹਦਾ ਸਾਨੂੰ ਕੁਛ ਨਾ ਕੁਛ ਜਿਹੜਾ ਵਾ ਉਹ ਬੈਨੀਫਿਟ ਜਾਂ ਕੁਛ ਨਾ ਕੁਛ ਮੁਆਵਜ਼ਾ ਸਰਕਾਰ ਵੱਲੋਂ ਮਿਲਿਆ ਵਾ, ਪਲੱਸ ਘੱਟ ਤੋਂ ਘੱਟ ਲੱਖਾਂ ਦੀ ਤਾਦਾਦ ਨਾਲ ਜਿਹੜਾ ਵਾ ਉਹਨੂੰ ਪੈਸੇ ਦੇ ਉੱਤੇ ਵੀ ਜਿਹੜੀ ਆ ਉਹ ਮਦਦ ਮਿਲਣੀ ਚਾਹੀਦੀ ਆ।
ਉਹਨਾਂ ਦੇ ਦੁੱਖ ਨੂੰ ਥੋੜਾ ਘਟਾਇਆ ਜਾ ਸਕੇ।
ਉਹਨਾਂ ਦੇ ਦੁੱਖ ਨੂੰ ਘਟਾਇਆ ਜਾ ਸਕੇ ਤੇ ਦੁੱਖ ਨੂੰ ਵੰਡਿਆ ਜਾ ਸਕੇ।
ਧੰਨਵਾਦ ਜੀ ਤੁਹਾਡਾ।
ਮਿਹਰਬਾਨੀ।
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ। ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ 9355 ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।